ਸ਼ੁਰੂਆਤ।
ਕਿਸੇ ਨੇ ਬੈਠਣਾ ਨਹੀਂ ਹੈਗਾ, ਬੈਠਣਾ ਨਹੀਂ ਹੈਗਾ। ਜੇ ਬੈਠ ਗਏ ਤਾਂ ਦੂਜੀ ਟੀਮ ਨੂੰ ਜੇਤੂ ਕਰਾਰ ਦਿੱਤਾ ਜਾਊਗਾ। ਥੋੜਾ ਜਿਹਾ ਥੋੜਾ ਰਿਸਕ ਲਿਓ, ਚਾਰ ਨੰਬਰ ਵਾਲਿਓ, ਥੋੜਾ ਰਿਸਕ ਜੇ ਇੱਧਰ ਨੂੰ।
ਲਓ, ਹੁਣ ਪਤਾ ਲੱਗ ਜੂ, ਹੁਣ ਪਤਾ ਲੱਗ ਜੂ ਆ ਮੈਚ ਦੇ ਵਿੱਚ।
ਬਣਾ ਦੇ।
ਆਓ ਸਾਹਮਣੇ, ਕਹਿੰਦੇ ਮੈਚ ਸ਼ੁਰੂ ਹੋਣ ਲੱਗਾ ਮੇਰੇ ਵੀਰੋ, ਮੈਚ ਸ਼ੁਰੂ ਹੋਣ ਲੱਗਾ ਹੈ। ਲੈ ਵੀ ਹੁਣ
ਹੁਣ ਫੇਰ ਸ਼ੁਰੂਆਤ, ਤਾੜੀਆਂ ਲਓ।
ਆਓ ਸਾਹਮਣੇ,
ਏ
ਬੱਲੇ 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 ਬੱਲੇ, ਹੁਣ ਹੋਵੇ।
ਬੈਠਣਾ ਨਹੀਂ ਹੈਗਾ, ਬੈਠਣਾ ਨਹੀਂ ਹੈਗਾ।
ਏ ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ। ਆਓ ਲਾ ਦੇ ਥੋੜਾ ਜਿਹਾ ਹੋਰ, ਗੱਲ ਬਣ ਜਾਣੀ ਹੈ, ਗੱਲ ਬਣ ਜਾਣੀ ਹੈ।
ਖਿੱਚ ਖਿੱਚ ਖਿੱਚ।
ਰਾਜਾ ਰਾਜ,
ਆਓ ਸਾਹਮਣੇ ਸਿਰੇ ਦੀ ਟੱਕਰ, ਸਿਰੇ ਦੀ ਟੱਕਰ। ਆਓ ਸਿਰੇ ਦੀ ਆ ਮੇਰੇ ਮਿੱਤਰੋ। ਆਓ ਸਾਹਮਣੇ
ਆ ਗਈ ਘੁੰਡੀ, ਆ ਗਈ ਘੁੰਡੀ। ਭਾਈ ਬੈਠਣਾ ਨਹੀਂ ਹੈਗਾ, ਥੱਲੇ ਨਹੀਂ ਬੈਠਣਾ, ਥੱਲੇ ਨਹੀਂ ਬੈਠਣਾ। ਆ ਨੌ ਨੰਬਰ ਵਾਲਿਆਂ ਨੂੰ ਦੇਖੋ, ਬਿਲਕੁਲ ਖੜੇ ਨੇ।
ਆਓ ਸਾਹਮਣੇ
ਖਿੱਚੋ ਖਿੱਚੋ।
ਚੱਲ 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 ਚੱਲ।
ਹੁਣ ਤੇ
ਏ
ਤਾੜੀਆਂ ਮਾਰ ਦਿਓ, ਨੌ ਨੰਬਰ ਵਾਲੇ ਜਿੱਤ ਗਏ।
ਉਹ ਤਜਰਬਾ ਨਹੀਂ ਗਿਆ ਉਹ ਭੈਣ।